ਦੇਖ ਲਓ ਬਾਈ ਕਿਸਾਨਾਂ ਦਾ ਕਾਫਲਾ। ਤੇ ਸਿੰਗਰਾਂ ਨੂੰ ਕਹਿੰਦੇ ਸੀ ਨਾ ਆਉਂਦੇ ਨੇ ਆਉਂਦੇ ਨੇ, ਬਾਈ ਭਾਨੇ ਸਿੱਧੂ ਨੇ ਸਾਰੇ ਸਿੰਗਰ ਕੱਢ ਲਏ ਬਾਹਰ। ਤੇ ਆਹ ਦੇਖ ਲਓ ਹੁਣ ਕਾਫਲਾ ਸਿੰਗਰਾਂ ਦਾ। ਬਹੁਤ ਜ਼ਿਆਦਾ ਇਕੱਠ ਹੈਗਾ ਤੇ ਸ਼ੰਭੂ ਬਾਡਰ ਜਿਹੜਾ ਪਹੁੰਚਣਾ ਕਾਫਲਾ। ਬਾਈ ਗੁਲਾਬ ਸਿੱਧੂ ਹੋਰੀ, ਬਾਈ ਗੁਲਾਬ ਸਿੱਧੂ ਹੋਰੀ।
ਆਰਐਸਐਸ ਮੁਰਦਾਬਾਦ, ਆਰਐਸਐਸ ਮੁਰਦਾਬਾਦ, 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 ਮੁਰਦਾਬਾਦ।
ਓਏ ਪਹਿਲਾਂ ਆਪਾਂ ਵੀ ਟਰੈਕਟਰ ਲੈ ਕੇ ਆਉਣਾ ਸੀ, ਫਿਰ ਮੀਂਹ ਦਾ ਮੌਸਮ ਜਿਹੜਾ ਹੋ ਗਿਆ ਖਰਾਬ, ਤਾਂ ਕਰਕੇ ਫਿਰ ਸਿਰੇ ਗੱਡੀ ਲੈ ਕੇ ਆਏ। ਪਹਿਲਾਂ ਸਲਾਹ ਸੀ ਵੀ ਟਰੈਕਟਰ ਹੀ ਲੈ ਕੇ ਆਵਾਂਗੇ। ਸਰਵਿਸ ਰੋਡ ਵੀਰ।
ਨਹੀਂ ਨਹੀਂ, ਆਹ ਤਾਂ ਉੱਤਰ ਕੇ ਜਾਣਾ।
ਪੂਰਾ ਨਹੀਂ ਮੁੜਦਾ ਤੇ ਨਿਕਲ ਜਾਣਾ।
ਕਾਫਲਾ ਦੇਖ ਲਓ ਬਾਈ, ਜਾਗਦੀ ਜ਼ਮੀਰ ਵਾਲਿਆਂ ਨਾਲ। ਹੁਣ ਲੋਕ ਹੋ ਗਏ ਸਿਆਣੇ, ਵਧੀਆ ਬੰਦੇ ਨਾਲ ਤੁਰਦੇ ਨੇ, ਕਿਉਂ ਨਹੀਂ ਅਮਰਤਾ? ਦੇਖ ਲਾ ਚੰਡੀਗੜ੍ਹ ਕਿੰਨੀ ਦੂਰ ਪੈ ਜਾਂਦਾ। ਪਹਿਲਾਂ ਉਰੇ ਆਏ ਬਾਈ ਕਰਕੇ ਤੇ ਹੁਣ ਫਿਰ ਜਾ ਰਹੇ ਬਾਰਡਰ, ਨਹੀਂ ਪਿੱਛੇ ਛੱਡ ਕੇ ਆਏ ਪਹਿਲਾਂ ਬਾਰਡਰ ਵੀ ਕਾਫਲੇ 'ਚ ਹੀ ਜਾਣਾ। ਤੇ ਇਧਰੋਂ ਅਮਰਤ ਹੋਰਿਆਂ ਨੂੰ ਲੈ ਕੇ ਆਇਆ ਸੀ, ਤਰਸੋਲੀ ਵਾਲਿਆਂ ਨੂੰ, ਜਸਪ੍ਰੀਤ। ਆਹ ਦੇਖੋ ਟਰੈਕਟਰ ਵੀ ਲੱਗੇ ਆ ਨਾਲ। ਆਹ ਦੇਖੋ ਬਾਈ ਨੇ ਕਿੰਨੀ ਘੈਂਟ ਤਸਵੀਰ ਲਵਾਈ ਆ ਗੱਲ ਗੱਡਾ ਜੱਟ ਦਾ। ਬਾਕੀ ਜਿਹੜੇ ਕਹਿੰਦੇ ਸੀ ਚੰਡੀਗੜ੍ਹ 'ਚ 44 ਲੱਗ ਰਹੀ ਆ, ਰੁਕ ਲਓ। ਇੱਧਰ ਰੱਖ, ਇੱਕ ਲਾਈਨ 'ਚ ਰੱਖ। ਲੈ ਵੀ ਮਿੱਤਰੋ, ਕਹਿੰਦੇ ਮੋਹਾਲੀ ਤੋਂ ਗਰਜ ਹੈਗਾ ਸਾਰਾ ਇਕੱਠ ਤੇ ਇਹ ਜਾਣਾ ਹੁਣ ਆਪਣਾ ਸ਼ੰਭੂ ਬਾਡਰ। ਬਾਈ ਭਾਨੇ ਸਿੱਧੂ ਨੇ ਜਿਹੜਾ ਇਕੱਠ ਰੱਖਿਆ ਸੀ ਆ ਬਾਈ ਸਿੱਧੂ ਮੂਸੇਵਾਲੇ ਦੀ ਯਾਦ ਦੇ ਵਿੱਚ, ਤੇ ਸਾਰੇ ਨੌਜਵਾਨ ਪਹੁੰਚੇ ਨੇ ਬਾਈ, ਬਹੁਤ ਬਹੁਤ ਜ਼ਿਆਦਾ ਇਕੱਠ ਹੈਗਾ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਫੇਸਬੁੱਕ ਪੇਜ ਨੂੰ ਕਰ ਲਓ ਫੋਲੋ। ਲੈ ਵੀ ਮਿੱਤਰੋ, ਚੱਲ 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 ਚੱਲ।